ਉਸ ਨੇ ਪਹਿਲੀ ਅਧੂਰੀ ਕਹਾਣੀ ਖੋਲ੍ਹੀ, ਇੱਕ ਗਰੀਬ ਕਿਸਾਨ ਦੀ, ਜੋ ਬਾਰਿਸ਼ ਨਾ ਹੋਣ ਕਰਕੇ ਪਰੇਸ਼ਾਨ ਸੀ। ਅਰਜੁਨ ਨੇ ਅੰਤ ਲਿਖਿਆ ਕਿ ਕਿਸਾਨ ਨੇ ਮਿਹਨਤ, ਧੀਰਜ ਤੇ ਸਮਝਦਾਰੀ ਨਾਲ ਆਪਣੀ ਜ਼ਮੀਨ ਨੂੰ ਹਰੀ-ਭਰੀ ਬਣਾ ਦਿੱਤਾ। ਦੂਜੀ ਕਹਾਣੀ ਇੱਕ ਛੋਟੀ ਚਿੜੀ ਦੀ ਸੀ, ਜੋ ਉੱਡ ਨਹੀਂ ਸਕਦੀ ਸੀ। ਅਰਜੁਨ ਨੇ ਅੰਤ ਲਿਖਿਆ ਕਿ ਚਿੜੀ ਨੇ ਹਿੰਮਤ ਨਹੀਂ ਹਾਰੀ ਅਤੇ ਆਖਿਰਕਾਰ ਆਸਮਾਨ ਵਿੱਚ ਉੱਡ ਗਈ। ਉਹ ਪੂਰੀ ਰਾਤ ਜਾਗ ਕੇ ਸਭ ਕਹਾਣੀਆਂ ਦੇ ਅੰਤ ਲਿਖਦਾ ਰਿਹਾ। ਸਵੇਰ ਤੱਕ ਉਸ ਦੇ ਲਿਖੇ ਸ਼ਬਦਾਂ ਨੇ ਕਿਤਾਬ ਨੂੰ ਪੂਰਾ ਕਰ ਦਿੱਤਾ। ਜਦੋਂ ਉਹ ਲਾਇਬ੍ਰੇਰੀ ਵਾਪਸ ਗਿਆ, ਤਾਂ ਲਾਇਬ੍ਰੇਰੀਅਨ ਨੇ ਕਿਤਾਬ ਹੱਥ ਵਿੱਚ ਫੜ ਕੇ ਕਿਹਾ, "ਪੁੱਤਰ, ਇਹੀ ਇਸ ਕਿਤਾਬ ਦਾ ਰਾਜ਼ ਹੈ। ਹਰ ਇਨਸਾਨ ਦਾ ਆਖਰੀ ਸਫ਼ਾ ਉਹ ਆਪ ਲਿਖਦਾ ਹੈ। ਜ਼ਿੰਦਗੀ ਦੀਆਂ ਕਹਾਣੀਆਂ ਵੀ ਅਧੂਰੀਆਂ ਹੁੰਦੀਆਂ ਹਨ ਅਤੇ ਉਹਨਾਂ ਦਾ ਅੰਤ ਅਸੀਂ ਆਪਣੇ ਕਰਮ ਤੇ ਹਿੰਮਤ ਨਾਲ ਬਣਾਉਂਦੇ ਹਾਂ।" ਅਰਜੁਨ ਦੇ ਦਿਲ ਵਿੱਚ ਜਿਵੇਂ ਕੋਈ ਚਿੰਗਾਰੀ ਜਲ ਗਈ। ਉਸ ਨੇ ਫੈਸਲਾ ਕਰ ਲਿਆ ਕਿ ਉਹ ਆਪਣੀ ਜ਼ਿੰਦਗੀ ਦਾ ਆਖਰੀ ਸਫ਼ਾ ਖੁਦ ਲਿਖੇਗਾ, ਮਿਹਨਤ, ਇਮਾਨਦਾਰੀ ਤੇ ਸੁਪਨਿਆਂ ਦੇ ਰੰਗਾਂ ਨਾਲ। ਸਮਾਂ ਬੀਤ ਗਿਆ ਅਤੇ ਅਰਜੁਨ ਵੱਡਾ ਹੋ ਕੇ ਇੱਕ ਲੇਖਕ ਬਣ ਗਿਆ। ਉਸ ਦੀਆਂ ਕਿਤਾਬਾਂ ਲੱਖਾਂ ਲੋਕਾਂ ਤੱਕ ਪਹੁੰਚੀਆਂ, ਪਰ ਹਰ ਕਿਤਾਬ ਦੇ ਅੰਤ ਵਿੱਚ ਉਹ ਇੱਕ ਖਾਲੀ ਪੰਨਾ ਛੱਡਦਾ ਸੀ, ਜਿਸ 'ਤੇ ਲਿਖਿਆ ਹੁੰਦਾ ਸੀ, "ਹੁਣ ਵਾਰੀ ਤੁਹਾਡੀ ਹੈ, ਆਪਣਾ ਆਖਰੀ ਸਫ਼ਾ ਆਪ ਲਿਖੋ।"